ਹਰਮਨ ਪਿਆਰੇ ਲੀਡਰ ਐਨ ਕੇ ਸ਼ਰਮਾ ਜੀ, ਉਹਨਾਂ ਦਾ ਸਵਾਗਤ ਹੈ। ਨਾਲ ਸਾਡੇ ਸਰਪੰਚ ਸਾਹਿਬ ਬੈਠੇ ਨੇ, ਹੋਰ ਮੈਂ ਜੇ ਨਾਂ ਲਵਾਂਗਾ ਤਾਂ ਬਹੁਤ ਲੰਬਾ ਸਮਾਂ ਚੱਲ ਜਾਏਗਾ। ਤਾਂ ਮੈਂ ਤਾਂ ਤੁਹਾਨੂੰ ਇਹ ਸਾਰਿਆਂ ਨੂੰ ਦੱਸਣਾ ਚਾਹੁੰਦਾ, ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਜਿਹੜੇ ਕੈਂਡੀਡੇਟ ਖੜੇ ਨੇ, ਉਹਨਾਂ ਨੂੰ ਤੱਕੜੀ 'ਚ ਤੋਲ ਲਓ। ਇਹ ਸਾਡੀ ਤੱਕੜੀ ਹੈ, ਇਹਦੇ 'ਚ ਤੋਲ ਲਓ। ਜੇ ਸਾਡੀ ਤੱਕੜੀ ਭਾਰੀ ਹੋਵੇ, ਸਾਨੂੰ ਵੋਟ ਪਾ ਦਿਓ, ਨਹੀਂ ਬਿਲਕੁਲ ਨਾ ਪਾਇਓ। ਉਹਨਾਂ ਨੇ ਜੇ ਇੱਕ ਰੁਪਏ ਦਾ ਵੀ ਕੰਮ ਕਰਿਆ ਹੋਵੇ, ਮਹਾਰਾਣੀ ਸਾਹਿਬਾ ਚਾਰ ਵਾਰੀ ਇੱਥੋਂ ਜਿੱਤ ਕੇ ਗਏ ਨੇ, ਪਰ ਸਾਡੇ ਲਾਲੜੂ ਮੰਡੀ ਨੂੰ ਕੁਝ ਨਹੀਂ ਦਿੱਤਾ। ਅਸੀਂ ਸ਼ਰਮਾ ਜੀ ਦੇ ਬੌਲਪੁਰੀ ਬਰਾਦਰੀ, ਅਸਾਂ ਬੌਲਪੁਰੀ ਵੀ ਬੋਲਦੇ ਵਾ ਥੋੜਾ ਜਿਹਾ, ਅਸਾਂ ਬੌਲਪੁਰੀ ਬਰਾਦਰੀ ਵਾਲੇ ਬੜੇ ਇਹਨਾਂ ਦੇ ਕਰਜ਼ਦਾਰ ਸੇ।
ਨੰਬਰ ਦੋ ਪਰ ਤੁਸੀਂ ਮੇਰੇ ਕੰਮ ਨੋਟ ਕਰ ਲਿਓ ਔਰ ਮੇਰੇ ਵਿਰੋਧੀਆਂ ਕੇ ਨੋਟ ਕਰ ਲਿਓ। ਸੱਤ ਸਾਲ ਹੋ ਗਏ ਨਾ ਹੁਣ ਸਰਕਾਰ ਬਦਲੀ ਨੂੰ, ਮੈਂ ਪੰਜ ਸਾਲ ਲਾਏ ਆ। ਜੇ ਮੇਰੇ ਪੰਜ ਸਾਲ ਕੇ ਕੰਮ, ਮੇਰੇ ਵਿਰੋਧੀਆਂ ਕੇ ਸਾਢੇ ਸੱਤ ਸਾਲ ਕੇ ਕੰਮ, ਦਸ ਪਰਸੈਂਟ ਵੀ ਹੋਣਾ ਨਾ, ਜੇ ਮੈਂ ਸੌ ਰੁਪਏ ਖਰਚ ਕਰੇ ਆ, ਉਹਨਾਂ ਨੇ ਦਸ ਰੁਪਏ ਵੀ ਕਰੇ ਹੋਣ ਨਾ, ਤਾਂ ਵੀ ਉਹ ਵੋਟਾਂ ਕੇ ਹੱਕਦਾਰ ਨੇ। ਦੇਖ ਲਿਓ, ਚੈੱਕ ਕਰ ਲਿਓ ਕੋਈ ਵੀ। ਉਹਦਾ ਐਡੇ ਠੱਗਾਂ ਆ। ਮੈਂ ਡੇਢ ਡੇਢ ਲੱਖ ਰੁਪਏ ਇੱਕ ਹਜ਼ਾਰ ਪਰਿਵਾਰਾਂ ਦਾ ਪਾਸ ਕਰਵਾਇਆ। ਪਹਿਲੀ ਕਿਸ਼ਤ ਮਿਲ ਗਈ, ਦੂਸਰੀ ਕਿਸ਼ਤ ਦੇਣੇ ਵਾਸਤੇ ਗਰੀਬਾਂ ਤੋਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲੈ ਰਹੇ ਆ। ਇੰਨੀ ਵੀ ਸ਼ਰਮ ਨਹੀਂ ਵੀ ਜਿਸਕੇ ਘਰਾਂ ਛੱਤ ਨਹੀਂ, ਉਹਨੂੰ ਤਾਂ ਬਖਸ਼ ਦੇ। ਦੱਸੋ ਕਿਸੇ ਨੂੰ ਬਖਸ਼ਿਆ ਹੋਏ ਨਾ। ਮਤਲਬ ਇੱਕ ਪਾਸੇ ਇੱਕ ਸਿਰੇ ਦਾ ਠੱਗ ਟੋਲਾ ਆ ਜਿਹਨੇ ਆਪਣੇ ਹਲਕੇ ਨੂੰ ਬੁਰੀ ਤਰ੍ਹਾਂ ਲੁੱਟਿਆ, ਇੱਕ ਪਾਸੇ ਮੈਂ ਤੁਹਾਡੇ ਪਰਿਵਾਰ ਦਾ ਮੈਂਬਰ ਹਾਂ, ਤੁਹਾਡਾ ਬੱਚਾ ਹਾਂ। ਕੱਲੀ ਕੱਲੀ ਦੱਸੋ ਮੇਰੇ ਤੋਂ ਬਗੈਰ ਕੋਈ ਗਲੀ ਮਾ, ਜੇ ਮੇਰੇ ਤੇ ਬਗੈਰ ਨਾ ਜੀ ਕੋਈ ਗਲੀ ਮਾ ਹੀ ਆਇਆ ਹੋਵੇ ਘੁੰਮਣ ਵਾਸਤੇ ਨਾ, ਤਾਂ ਵੀ ਵੋਟਾਂ ਦੇ ਹੱਕਦਾਰ। ਫਿਰ ਵੀਹ ਸਾਲ ਰਹੀ ਹੈ ਮਹਾਰਾਣੀ ਪ੍ਰਨੀਤ ਕੌਰ ਮੈਂਬਰ ਪਾਰਲੀਮੈਂਟ, ਵੀਹ ਸਾਲ, ਇੱਕ ਰੁਪਈਆ ਗ੍ਰਾਂਟ ਮੇਰੇ ਹਲਕੇ ਨੂੰ ਦਈ ਹੋਈ, ਇੱਕ ਰੁਪਈਆ। ਤੀਹ ਕਰੋੜ ਤਾਂ ਗ੍ਰਾਂਟ ਹੁੰਦੀ ਹੈ ਸਾਲ ਕੀ, ਤੀਹ ਕਰੋੜ ਹੁੰਦੀ ਹੈ ਜੀ ਪੰਜ ਸਾਲਾਂ ਦੀ ਗ੍ਰਾਂਟ ਐਮਪੀ ਦੇ ਪਾਸ। ਫਿਰ ਐਮਪੀ ਕਿੱਡੇ ਕਿੱਡੇ ਕੰਮ ਕਰਵਾ ਸਕਾ, ਪੁਲ ਬਣਾ ਸਕਾ, ਸੜਕਾਂ ਬਣਾ ਸਕਾ, ਸਲੀਪ ਰੋਡਾਂ ਬਣਵਾ ਸਕਦਾ। ਦੱਸ ਦਿਓ ਕੋਈ ਗੱਲ ਵਿਜ਼ਨ ਵਾਲੀ ਹੋਈ ਹੋਵੇ। ਆਹ ਕਿੱਡੇ ਕਿੱਡੇ ਐਕਸਪ੍ਰੈਸਵੇ ਬਣ ਰਹੇ ਆ, ਦੋਨੇ ਪਾਸੇ ਸਲਿੱਪ ਰੋਡਾਂ ਬਾਰੇ ਕਿਸੇ ਨੇ ਗੱਲ ਨਹੀਂ ਕਰੀ। ਆਪਣੇ ਫਾਇ ਹਲਕੇ ਨੂੰ ਉਸਕਾ ਫਾਇਦਾ ਕੋਈ ਨਹੀਂ ਹੋਣਾ, ਉਲਟਾ ਨੁਕਸਾਨ ਹੋ ਰਿਹਾ। ਜੇ ਮੈਂ ਲੋਕ ਸਭਾ ਕੇ ਅੰਦਰ ਗਏ ਹੋਇਆ, ਘੱਟ ਤੋਂ ਘੱਟ ਦੋਨੇ ਪਾਸੇ ਸਲਿੱਪ ਰੋਡਾਂ ਬਣਵਾ ਲੀਆਂ, ਆਪਣਾ ਲਾਲੜੂ ਏਰੀਆ ਤਾਂ ਚਮਕ ਜੂਗਾ ਨਾ। ਹੁਣ ਦੱਸੋ ਤੁਹਾਡੀ ਗੱਲ ਕਰਨੇ ਵਾਲਾ ਕੌਣ ਆ? ਐਮਐਲਏ ਆ, ਉਸਕਾ ਮੂੰਹ ਟੁੱਟ ਜੇ ਜੇ ਹਲਕੇ ਦੀ ਗੱਲ ਕਰ ਲੇ। ਮਹਾਰਾਣੀ ਪ੍ਰਨੀਤ ਕੌਰ ਆ, ਲੋਕ ਸਭਾ ਮੈਂ ਬੋਲ ਕੇ ਰਾਜੀ ਨਹੀਂ। ਗਾਂਧੀ ਪੰਜ ਸਾਲ ਐਮਪੀ ਰਿਹਾ, ਢਾਈ ਸਾਲ।
ਰੋਹਿਤ ਰਤਨ ਹੈ।
ਅੱਜ ਐਨ ਕੇ ਸ਼ਰਮਾ ਆਇਆ, ਅਹ, ਕੀ ਕਹਿਣਾ ਚਾਹੁੰਦੇ?
ਹਾਂਜੀ।
ਐਨ ਕੇ ਸ਼ਰਮਾ ਜੀ ਆਏ ਤੁਹਾਡੇ ਕੋਲ ਵੋਟਾਂ ਮੰਗਣ, ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ, ਅਸੀਂ ਚੋਣ ਪ੍ਰਚਾਰ ਕਰਨਾ ਸੀ ਸ਼ਰਮਾ ਜੀ ਤੇ ਸੱਤ ਅੱਠ ਨੰਬਰ ਵਾਰਡ ਦੀ ਇਕੱਠੀ ਮੀਟਿੰਗ ਸੀਗੀ। ਇਹਦੇ ਅਸੀਂ ਐਨ ਕੇ ਸ਼ਰਮਾ ਜੀ ਦੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਹੈ ਸਾਡੇ ਐਨ ਕੇ ਸ਼ਰਮਾ, ਜੋ ਕਿ ਸਾਡੇ ਲੋਕ ਸਭਾ ਹਲਕਾ ਪਟਿਆਲਾ ਉਮੀਦਵਾਰ ਹੈ, ਉਹਦੇ ਲਈ ਮੀਟਿੰਗ ਕਰੀ ਸੀਗੀ। ਤੇ ਉਹਦੇ ਤੁਹਾਡੇ ਸਾਹਮਣੇ ਕਿੰਨਾ ਲੋਕਾਂ ਨੂੰ ਉਤਸ਼ਾਹ ਹੈ ਕਿ ਸ਼ਰਮਾ ਜੀ ਨੂੰ ਮਿਲਣ ਲਈ ਉਹਨਾਂ ਉਹਨਾਂ ਲਈ ਆਏ, ਮੀਟਿੰਗ ਲਈ ਆਏ ਸੀਗੇ। ਤੇ ਹੁਣ ਜਿਹੜਾ ਸਾਡਾ ਮੋਟਿਵ ਸੀਗਾ ਕਿ ਵੀ ਜੇ ਇੱਕ ਜੂਨ ਨੂੰ ਜਿਹੜੇ ਵੋਟਾਂ ਆਉਣੀਆਂ, ਅਸੀਂ ਵੱਧ ਤੋਂ ਵੱਧ ਵੋਟਾਂ ਜਿਤਾਈਏ, ਕਿਉਂਕਿ ਜਿਹੜੇ ਇਹ ਚੋਣ ਹੈ, ਸ਼ਰਮਾ ਜੀ ਦਾ ਇੱਕ ਮੋਟਿਵ ਕਹਿੰਦੇ ਜਦੋਂ ਵੀ ਵੋਟ ਲੈਣਾ, ਕੰਮ ਕਾਰਗੁਜ਼ਾਰੀ ਦੀ ਦੇਣਾ ਹੈ, ਕਿਉਂਕਿ ਸ਼ਰਮਾ ਜੀ ਦੀ ਕਾਰਗੁਜ਼ਾਰੀ ਬਹੁਤ ਵਧੀਆ ਹੈ। ਕਿਉਂਕਿ ਜੇ ਇਹ ਪਿਛਲੇ ਸੱਤ ਸਾਲਾਂ ਹੋ ਗਏ ਸਰਕਾਰ ਬਦਲੇ, ਅਕਾਲੀ ਦਲ ਨੂੰ ਸਰਕਾਰ ਨੂੰ ਬਦਲੇ ਹੋ ਗਏ, ਜਦੋਂ ਐਨ ਕੇ ਸ਼ਰਮਾ ਜੀ ਦੋ ਹਜ਼ਾਰ ਬਾਰਾਂ ਸਤਾਰਾਂ ਤੱਕ ਮੈਂਬਰ ਪਾ ਉਹ ਲਈ ਸੰਸਦ ਮੈਂਬਰ ਹੈ, ਚੀਫ ਪਾਰਲੀਮੈਂਟ ਸੈਕਟਰੀ ਦੇ, ਉਸ ਦੌਰਾਨ ਸ਼ਰਮਾ ਜੀ ਘੱਟੋ ਘੱਟ ਸਾਡੇ ਲਾਲੜੂ ਸ਼ਹਿਰ ਦੇ ਅੰਦਰ ਪੰਜ ਸੌ ਕਰੋੜ ਤੋਂ ਵੱਧ ਕੰਮ ਕੀਤੇ। ਸੀਵਰੇਜ ਪਵਾਈ, ਵਾਟਰ ਵਾਟਰ ਟਿਊਬਵੈੱਲ ਲਵਾਏ, ਹਸਪਤਾਲ ਅਪਡੇਟ ਕਰਾਏ, ਹਸਪਤਾਲ ਸਕੂਲ ਅਪਡੇਟ ਕਰਾਏ, ਇਹੋ ਜਿਹੇ ਉਹਨੇ ਕਈ ਕੰਮ ਕਰਾਏ। ਜੋ ਹੁਣ ਇਸ ਕਰਕੇ ਅਸੀਂ ਜਿਹੜੀ ਲੋ- ਲੋਕਾਂ 'ਚ ਜਾ ਰਹੇ ਹਾਂ, ਅਸੀਂ ਇਹ ਅਸੀਂ ਮੁੱਕਾ ਮੁੱਕਾ ਮੰਨ ਲੋਕਾਂ ਵੋਟਾਂ ਮੰਗ ਰਹੇ ਹਾਂ ਕਿ ਸ਼ਰਮਾ ਜੀ ਦੀ ਕਾਰਗੁਜ਼ਾਰੀ ਤੇ ਕੰਮ ਦਿਓ, ਵੋਟ ਦਿਓ। ਹੁਣ ਦੇਖੋ, ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦਿੰਦਾ। ਇਹ ਸਾਡਾ ਬੌਲਪੁਰੀ ਭਵਨ ਹੈ, ਮੈਂ ਬੌਲਪੁਰੀ ਬਰਾਦਰੀ ਤੋਂ ਜੁੜਿਆ ਮੈਂ, ਠੀਕ ਹੈ ਜੀ। ਸ਼ਰਮਾ ਜੀ ਨੇ ਸਾਨੂੰ ਬਹੁਤ ਇੱਥੇ ਲਾਲੜੂ ਬੌਲਪੁਰੀ ਬਰਾਦਰੀ ਨੂੰ ਕੀ ਦਿੱਤਾ? ਸਭ ਤੋਂ ਵੱਡੀ ਦੇਣ ਦਿੱਤੀ ਬੌਲਪੁਰੀ ਭਵਨ। ਉਸ ਤੋਂ ਬਾਅਦ ਤਿੰਨ ਬੌਲਪੁਰੀ ਪਾਰਕ ਦਿੱਤੇ ਹੈ। ਸੋ, ਅ, ਗੋਪਾਲ ਗੋ- ਸ਼੍ਰੀ ਗੋਪਾਲ ਗਊਸ਼ਾਲਾ ਹੈ, ਉਹਦੀ ਜਗ੍ਹਾ ਦਿੱਤੀ, ਉਹਦੇ ਨਾਲ ਕੈਟਲ ਪਾਉਣ ਲਈ ਜਗ੍ਹਾ ਦਿੱਤੀ ਹੈ, ਔਰ ਸਵਰਗ ਆਸ਼ਰਮ ਵੀ ਸਾਨੂੰ ਜਿਹੜੇ ਉਹ ਸਵਰਗ ਆਸ਼ਰਮ ਵੈਨ ਹੁੰਦੀ ਹੈ, ਉਹ ਦਿੱਤੀ ਸਾਨੂੰ। ਇਹ ਸਾਰੀ ਸ਼ਰਮਾ ਜੀ ਦੇਣ ਹੈ। ਇਹ ਸਾਨੂੰ ਸ਼ਰਮਾ ਜੀ ਤੋਂ ਇੱਕ ਰਿਕੁਐਸਟ ਮਿਲੀ ਹੈ ਸਾਨੂੰ। ਉਹ ਤੁਹਾਨੂੰ ਇੱਕ ਗੱਲ ਦੱਸਾਂ, ਵੈਰੀ ਗੁੱਡ ਡਿਵੈਲਪਮੈਂਟ। ਜੇ ਆਪਾਂ ਕੰਪੈਰੀਜ਼ਨ ਕਰੀਏ ਦੂਜੇ ਨੇਤਾਵਾਂ ਨਾਲ, ਜਸਵਿੰਦਰ ਸਿੰਘ ਢਿੱਲੋਂ ਆਏ, ਕੁਲਜੀਤ ਸਿੰਘ ਰੰਧਾਵਾ ਜੀ, ਇਸ ਬੌਲਪੁਰੀ ਭਵਨ ਤੇ ਦੋ ਹਜ਼ਾਰ ਸੋਲਾਂ ਹੀ ਕੰਪਲੀਟ ਹੋਏ, ਜਿੱਥੇ ਸ਼ਰਮਾ ਜੀ ਛੋੜ ਕੇ ਛੋੜ ਉਸ ਤੋਂ ਬਾਅਦ ਚਾਰ ਬਾਈ ਨੌ ਇੰਚ ਦੀ ਚਾਰ ਬਾਈ ਨੌ ਇੰਚ ਦੀ ਕਿੱਟ ਨਹੀਂ ਲਵਾ ਸਕੇ ਕਾਂਗਰਸੀ ਕੈਂਡੀਡੇਟ। ਹਾਲਾਂਕਿ ਜਿਹੜੇ ਕਾਂਗਰਸੀ ਕੈਂਡੀਡੇਟ ਹੈ ਨਾ, ਜਿਹੜਾ ਜੇ ਕਾਂਗਰਸੀ ਇੱਥੇ ਨੁਮਾਇੰਦੇ ਹੈ, ਕੌਂਸਲਰ ਹੈ, ਉਹ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਨਜ਼ਦੀਕੀ ਹੈ, ਹਾਲਾਂਕਿ ਫਿਰ ਵੀ ਇੱਥੇ ਕੋਈ ਕੰਮ ਨਹੀਂ ਕਰਾ ਪਾਏ।
ਕਿੰਨੇ ਕੁ ਲੀਡਰ ਦਾ ਜਿਤਾਓਗੇ ਇੱਥੇ?
ਸ਼ਰਮਾ ਇਸ ਹਲਕੇ ਸਾਨੂੰ ਜਿਹੜੀ ਉਮੀਦ ਹੈ, ਸਾਨੂੰ ਲੱਖ ਤੋਂ ਸਵਾ ਲੱਖ ਦੇ ਵਿੱਚ ਵੋਟ ਪੈਣੀ ਚਾਹੀਦੀ ਹੈ ਕਿ ਸ਼ਾਇਦ ਪੂਰੇ ਹਲਕਾ ਡੇਰੇ ਵਿੱਚ।
ਕਿੰਨਾ ਕੁ ਪਿਆਰ ਮਿਲਿਆ ਸ਼ਰਮਾ ਜੀ ਨੂੰ? ਲੋਕਾਂ ਦਾ ਕਿੰਨਾ ਪਿਆਰ ਮਿਲਿਆ ਸ਼ਰਮਾ ਜੀ ਨੂੰ?
ਕਿੰਨਾ ਪਿਆਰ ਮਿਲ ਰਿਹਾ, ਇਹ ਤੁਹਾਡੇ ਸਾਹਮਣੇ ਹੀ ਹੈ। ਇਹ ਕੱਲ੍ਹ ਅਸੀਂ ਸ਼ਾਮ ਨੂੰ ਮੈਸੇਜ ਲਾਣੇ ਕरें, ਦੇਖ ਲਓ ਕਿੰਨੇ ਕਰੇ, ਦੋ ਵਾਰ ਦੀ ਮੀਟਿੰਗ ਹੈ, ਤੁਹਾਡੇ ਸਾਹਮਣੇ ਪਿਆਰ ਹੈ ਕਿ ਮੈਂ ਕਿਹਾ ਸਾਡੇ ਕੋਲ ਸਾਢੇ ਤਿੰਨ ਤੋਂ ਚਾਰ ਸੌ ਬੰਦੇ ਦਾ ਮਿਨੀਮਮ ਅਰੇਂਜਮੈਂਟ ਹੈ ਕਿ ਦੋ ਵਾਰਡ ਦਾ, ਸੱਤ ਤੇ ਅੱਠ ਕੰਬਾਈਨ ਹੈ ਨਾ ਥੋੜਾ, ਉਸ ਕਰਕੇ ਇਹ ਤੁਹਾਡੇ ਸਾਹਮਣੇ ਹੀ ਹੈ।
ਹੁਣ ਇੱਕ ਜੂਨ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ, ਲੋਕਾਂ ਨੂੰ ਲੋਕਾਂ ਨੂੰ ਇਹੀ ਅਪੀਲ ਕਰਦੇ, ਇੱਕ ਜੂਨ ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ, ਵੀ ਸਾਡੇ ਜੇ ਸ਼ਰਮਾ ਜੀ ਹਲਕੇ ਚ ਡੇਰਾਬੱਸੀ ਜਿਹੜੀ ਆਵਾਜ਼ ਹੈ ਨਾ, ਡੇਰਾਬੱਸੀ ਪਹਿਲੇ ਹਲਕੇ ਮੰਨਦੇ ਬਣ ਕੇ ਹਿੰਦੁਸਤਾਨ ਦੀ ਸੰਸਦ ਗੁੱਜੇ।
ਇੱਕ ਜੂਨ ਨੂੰ ਕੀ ਅਪੀਲ ਕਰਦੇ ਹੋ?
ਹਿੰਦੁਸਤਾਨ ਦੇ ਜਿਹੜੇ ਨਾ ਜਦੋਂ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਬਣ ਗਏ ਤਾਂ ਉਸ ਟਾਈਮ ਉਹਨਾਂ ਦੇ ਸਾਹਮਣੇ ਬੋਲਣਗੇ, ਫਿਰ ਦੇਖੋ ਸਾਡੇ ਹੱਕ ਕਿਵੇਂ ਲੈ ਕੇ ਆਉਂਦੇ ਸਾਡੇ ਹਲਕੇ ਲਈ। ਠੀਕ ਹੈ।